ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਚੱਲੇ ਹਾਂ, ਅੱਜ ਆਏ ਹਾਂ ਹਿਮਾਚਲ 'ਚ। ਇੱਥੇ ਇਤਿਹਾਸਕ ਜਗ੍ਹਾ ਬਣੀ ਹੋਈ ਆ, ਵੀਰ ਨਾਹਰ ਸਿੰਘ ਦਾ ਮੰਦਿਰ ਬਣਿਆ ਹੋਇਆ। ਇੱਥੇ ਕਿਤੇ ਦੁੱਖ ਟੁੱਟਦੇ ਆ। ਦਿਖਾਉਣੇ ਹੁਣ ਅੱਜ ਬਲੌਗ ਦੇ ਵਿੱਚ ਸਾਰਾ ਕੁਛ।
ਹਾਂ, ਧੀਰ ਵਾਲਾ।
ਆਫ ਸੀਜ਼ਨ ਆ, ਕਹਿੰਦੇ ਇਹਦੇ ਵਿੱਚ ਚੁਕਾ ਦਾਂਗਾ। ਸਾਰਾ ਗਾਲਾਂ ਗਲਤ ਹੁੰਦਾ, ਕੋਈ ਦੂਜੀ ਮੌਕੇ ਦਾ ਅਫਸਰ ਆ ਜਾਂ
ਉਹ ਪਹਿਲਾਂ ਇੱਕ ਤਾਂ ਜਗਤਾਰ ਵਾਲਾ ਚੱਕਰ ਜੇ।
ਉਹੀ ਤਾਂ ਗੱਲ ਆ।
ਹਾਂਜੀ, ਆਪਾਂ ਚੱਲੇ ਹਾਂ ਧੌਲੀਧਾਰ ਸਾਹਿਬ। ਇੱਥੇ ਵੀਰ ਨਾਹਰ ਸਿੰਘ ਦਾ ਮੰਦਿਰ ਬਣਿਆ ਹੋਇਆ। ਇਹ ਦੁੱਖ ਟੁੱਟਦੇ ਆ। ਇਹ ਪੌੜੀਆਂ ਜਾਂਦੀਆਂ ਨੇ ਤੇ ਸੜਕ ਵੀ ਬਣੀ ਹੋਈ ਆ, ਗੱਡੀਆਂ ਵੀ ਜਾਂਦੀਆਂ ਨੇ। ਤੇ ਇਹ ਹਿਮਾਚਲ ਦੇ ਵਿੱਚ ਹੈਗਾ ਗਾ ਜੀ। ਤੇ ਇੱਥੇ ਬਾਬਾ ਵਡਭਾਗ ਸਿੰਘ ਜੀ ਦਾ ਗੁਰਦੁਆਰਾ ਬਣਿਆ ਹੋਇਆ ਹੈਗਾ ਤੇ ਮੰਜੀ ਸਾਹਿਬ ਤਪ ਸਥਾਨ, ਤਿੰਨ ਗੁਰਦੁਆਰੇ ਨੇ ਇੱਥੇ। ਤੇ ਤੁਹਾਨੂੰ ਸਾਰਾ ਬਲੌਗ ਦੇ ਵਿੱਚ ਕੱਲ੍ਹ ਨੂੰ ਬਾਬਾ ਵਡਭਾਗ ਸਿੰਘ ਜੀ ਦਰਬਾਰ ਤੇ ਜਾਵਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਅੱਜ ਆਪਾਂ ਚੱਲੇ ਹਾਂ ਧੌਲੀਧਾਰ ਸਾਹਿਬ ਤੇ। ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਇੱਥੇ ਤੇ ਹੋਲੇ ਮਹੱਲੇ ਵਾਲੇ ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ। ਦੇਖੋ, ਪਹਾੜ ਹੀ ਪਹਾੜ ਨੇ ਆਲੇ ਦੁਆਲੇ। ਬਹੁਤ ਆਨੰਦ ਆਉਂਦਾ ਇੱਥੇ ਆ ਕੇ, ਚਿੱਤ ਨੂੰ ਸਕੂਨ ਜਿਹਾ ਮਿਲਦਾ ਤੇ ਦੁੱਖ ਟੁੱਟਦੇ ਆ। ਮੈਨੂੰ ਤਾਂ ਹੋ ਗਏ 5-7 ਸਾਲ ਲਗਾਤਾਰ ਆਉਂਦੇ ਨੂੰ। ਬਹੁਤ ਡੂੰਘਾਈ ਹੈ ਜੀ। ਦੇਖੋ ਸੰਗਤਾਂ, ਉਹ ਨੀਚੇ ਜਾਣਾ ਆਪਾਂ ਤੁਰ ਕੇ, ਜਾ ਕੇ ਦਿਖਾਉਣੇ ਆ। ਖਾਈਆਂ ਬਹੁਤ ਡੂੰਘੀਆਂ ਨੇ। ਉਹ ਹੁੰਦਾ ਜੀ ਰਸਤਾ ਧੌਲੀਧਾਰ ਸਾਹਿਬ ਨੂੰ ਗੱਡੀਆਂ ਦਾ।
ਗੈਸ ਏਜੰਸੀ ਵੀ ਉਹਨੇ ਅਸੀਂ ਗਏ ਸੀ ਉੱਥੇ, ਕਹਿੰਦੇ ਗੈਸ ਏਜੰਸੀ ਲਵਾ ਲੈਣੀ ਹੈ। ਨਾਲੇ ਉਹ ਕਹਿੰਦਾ ਉਹ ਗੈਸ ਏਜੰਸੀ ਭਰਿਆ ਜਾਂਦਾ।
ਨਾਲੇ ਆਪਣੇ
ਲਾਡੀ ਭਰਾ, ਜੱਗੀ ਭਰਾ ਨਾਲ ਆਏ ਨੇ ਅੱਜ।
ਪੈਲਸ ਪੂਲਸ ਬਣ ਗਿਆ, ਗਰਾਊਂਡ ਬਣ ਗਈ, ਵਧੀਆ ਸਾਰਾ ਕੁਝ।
ਇਸ ਵਾਰ ਅਸੀਂ ਤਿੰਨੇ ਆਏ ਹੈਗੇ, ਅੱਗੇ ਸੰਗਤ ਬਹੁਤ ਹੁੰਦੀ ਆ।
ਹੁਣ ਆਪਣੇ ਇੱਕ ਬਸ ਉਹ ਰਹਿ ਗਿਆ, ਇੱਕ ਤਾਂ ਉਹ ਸੜਕ ਦਾ ਖਰਚਾ ਤੇ ਇੱਕ ਬਿਜਲੀ ਦਾ। ਉਹ ਸੜਕ ਦਾ ਕਹਿੰਦਾ ਇਹਦੇ ਨਾਲ ਕਰਾ ਦੂੰਗਾ ਪਾਸ।
ਤਾਨ ਸਿੰਘ, ਦਾਨ ਸਿੰਘ ਦੇ ਨਾਮ।
ਆਇਆ ਲਾਡੀ ਨੇ ਗੱਡੀ ਜਾਣ ਵਾਲਾ।
ਹੋਏ ਬਾਬਾ ਜੀ, ਤੇ ਉਹ ਵੀ ਜਲਦ ਤੋਂ ਜਲਦ ਪੱਕੇ ਹੋ ਜਾਣ ਬਾਬਾ ਜੀ, ਤੇ ਆਪਣੀ ਮਿਹਰ ਕਰੇ ਤੇ ਚੜ੍ਹਦੀ ਕਲਾ ਕਰਿਓ। ਜੈ ਬਾਬਾ ਨਾਹਰ ਸਿੰਘ।
ਜਾਂਦੇ ਉਹ ਚ ਪਾ ਦੇ ਗੱਡੀ 'ਚ।
ਜੈ ਬਾਬਾ ਜੀ, ਜੋਗਿੰਦਰ ਸਿੰਘ ਤੇ ਓਮਕਾਰ ਦੇ ਨਾਮ ਦੀ ਅਰਦਾਸ ਹੈ ਬਾਬਾ ਜੀ, ਤੇ ਇਹਨਾਂ ਦੇ ਵੀ ਬਾਹਰ ਦੇ ਰਸਤੇ ਖੋਲੋ ਬਾਬਾ ਜੀ, ਤੇ ਜਲਦ ਤੇ ਆਪਣੀ ਮਿਹਰ ਕਰਿਓ ਤੇ ਚੜ੍ਹਦੀ ਕਲਾ ਕਰਿਓ।
ਉਹ ਯਾਰ ਕਿੱਧਰ ਲੈ ਗਏ ਇੱਕ ਹੁਣ?
ਜੈ
ਉਧਰ ਵਾਗੇ ਲੈ ਗਏ, ਉਹ ਪੱਥਰ ਡੇ ਪਏ ਨੇ ਪਹਾੜ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਂਜ ਕਰਤਾ ਹੁੰਦਾ ਨਾ।
ਹੁਣ ਉਹ ਬੰਦ ਕਰਤਾ ਨਾ।
ਮੈਂ ਤੁਰੇ ਨਹੀਂ ਕਦੇ, ਲੱਤਾਂ ਝੂੰ ਝੂੰ ਜੇ ਕਰਨ ਲੱਗ ਗਿਆ ਨਾ। ਤੁਰੇ ਨਹੀਂ ਪਤਾ ਕਿਤੇ।
ਜੈ ਬਾਬਾ ਜੀ, ਮਿਹਰਾਂ ਕਰੋ ਬਾਬਾ ਜੀ, ਲੜਕੇ ਔਰ ਲੜਕੀ ਦੇ ਨਾਮ ਦੀ ਅਰਦਾਸ ਹੈ ਬਾਬਾ ਜੀ, ਬੱਚਿਆਂ ਦਾ ਮਿਹਰ ਭਰਿਆ ਹੱਥ ਕਰੋ ਬਾਬਾ ਜੀ।
ਲਓ ਜੀ, ਕਰੋ ਸੰਗਤ ਦੇ ਦਰਸ਼ਨ।
ਬਾਬਾ ਜੀ, ਜਲਦ ਤੋਂ ਜਲਦ ਬਾਬਾ ਜੀ।
ਸੰਗਤਾਂ ਦਾ ਵੀ ਬਹੁਤ ਹੜ੍ਹ ਆਇਆ ਇੱਥੇ।
ਬਾਬਾ ਜੀ,
ਵੀਰ ਨਾਹਰ ਸਿੰਘ ਦਾ ਮੰਦਿਰ ਹੈ ਇੱਥੇ। ਦੁੱਖ ਟੁੱਟਦੇ ਆ, ਦਿਖਾਉਣਾ ਤੁਹਾਨੂੰ ਸਾਰਾ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ।
ਬਾਬਾ ਜੀ, ਬੱਚੇ ਬਾਬਾ ਜੀ ਬਾਹਰ ਦੇ
ਘੋੜੇ ਵੀ ਖੜਨਾ ਪੁੱਤ ਦੇ।
ਆਇਆ ਦੇਖਦੇ ਆ।
ਜੈ ਬਾਬਾ ਜੀ, ਮਿਹਰਾਂ ਕਰਿਓ ਬਾਬਾ ਜੀ, ਬਲਜਿੰਦਰ ਸਿੰਘ ਦੇ ਨਾਮ ਦੀ ਅਰਦਾਸ ਹੈ ਬਾਬਾ ਜੀ, ਬੱਚੇ ਦੇ ਕੋਮਲ
ਇਸ਼ਨਾਨ ਕਿੱਥੇ ਕਰਦੇ ਹੋ? ਧੌਲੀਧਾਰ ਤੇ ਓਏ।
ਤੇ ਇਹਦੀ ਅਰਦਾਸ ਪੂਰੀ ਕਰੋ ਬਾਬਾ ਜੀ, ਤੇ ਹਾਜ਼ਰੀ ਪ੍ਰਵਾਨ ਕਰੋ ਤੇ ਚੜ੍ਹਦੀ ਕਲਾ ਕਰੋ। ਜੈ ਬਾਬਾ ਨਾਹਰ ਸਿੰਘ।
ਸਾਰਾ ਚੇਂਜ ਹੋ ਗਿਆ। ਹੈਂ?
ਅੰਦਰ ਦੀ ਜਾਣਾ। ਉਧਰ ਬੰਦ ਕਰਤੀ ਜੀ ਧਾਰ, ਉਧਰ ਬੰਦ ਕਰ ਦਿੱਤੀ।
ਬੱਚਿਆਂ ਨੂੰ ਕਰਾਉਣ ਦੇ ਬਖਸ਼ਿਓ, ਘਰ ਪਰਿਵਾਰ ਤੇ ਸੁੱਖ ਸ਼ਾਂਤੀ ਰੱਖਿਓ, ਕਮਾਈਆਂ ਚ ਵਾਧੇ ਪਾਇਓ ਤੇ ਚੜ੍ਹਦੀਆਂ ਕਲਾ ਕਰਿਓ।
ਅੱਗੇ ਧੌਲੀਧਾਰ ਹੁੰਦੀ ਸੀਗੀ, ਆਹ ਟੂਟੀਆਂ ਲਾਤੀਆਂ, ਇਤਿਹਾਸ ਹੀ ਬਦਲੀ ਜਾਂਦੇ ਆ ਟੂਟੀਆਂ ਲਾ ਕੇ ਮੰਦਿਰ ਦਾ।
ਜੈ ਬਾਬਾ ਨਾਹਰ ਸਿੰਘ ਜੀ।
ਇੱਥੋਂ ਹੀ ਲੈ ਲੈ ਬਾ ਭਰੀ ਭਰਾਈ।
ਹਾਂ, ਇਹਦੀ ਲੈ ਲੈਣੇ ਆ। ਕਿੰਨੇ ਦੀ ਇੱਕ?
25 ਰੁਪਏ ਦਾ।
ਲੈ ਇੱਕ ਦੇ ਦੇ ਫਿਰ। ਇਸ਼ਨਾਨ ਕਰ ਲਿਆ ਧੌਲੀ, ਹੁਣ ਚੱਲਿਆ ਅਸੀਂ ਮੱਥਾ ਟੇਕਣ ਅੰਦਰ।
ਜੈ ਹੋ ਬਾਬਾ ਜੀ, ਮਿਹਰਾਂ ਕਰਨੀ ਬਾਬਾ ਜੀ, ਚਰਨਜੀਤ ਕੌਰ ਦੇ ਬਾਬਾ ਜੀ ਸੰਜੋਗ ਖੋਲ੍ਹਣੇ ਬਾਬਾ ਜੀ, ਜਿੱਥੇ ਲਿਖਿਆ ਬੱਚੇ ਦੀ ਬਾਬਾ ਜੀ ਮੈਰਿਜ ਹੋ ਜੀ ਬਾਬਾ ਜੀ, ਤੇ ਜੋੜੀ ਲੈ ਕੇ ਆਪ ਜੀ ਦੇ ਦਰ ਆਈਏ ਬਾਬਾ ਜੀ। ਮਿਹਰਾਂ ਕਰੋ, ਘਰ ਪਰਿਵਾਰ ਬਾਬਾ ਜੀ ਤੰਦਰੁਸਤੀਆਂ ਬਖਸ਼ੋ ਤੇ ਚੜ੍ਹਦੀ ਕਲਾ ਕਰੋ। ਆ ਲੈ ਲਓ, ਲੈਣ ਨਾ ਲੱਗਣ ਦੀ ਪਿੱਛੇ। ਜੈ ਹੋ ਬਾਬਾ ਜੀ, ਮਿਹਰਾਂ ਕਰਨੇ ਬਾਬਾ ਜੀ, ਮਧੂ ਸੁਦਨ ਬਾਬਾ ਜੀ ਲੰਬੀਆਂ ਉਮਰਾਂ ਬਖਸ਼ਣੀਆਂ ਬਾਬਾ ਜੀ, ਕਿਰਤ ਕੰਮਾਂ ਚ ਵਾਧੇ ਪਾਣੇ ਬਾਬਾ ਜੀ ਤੇ ਘਰ ਪਰਿਵਾਰ ਚੜ੍ਹਦੀ ਕਲਾ ਕਰਨੇ। ਜੈ ਹੋ ਬਾਬਾ ਜੀ, ਮਿਹਰਾਂ ਕਰਨੀਆਂ ਬਾਬਾ ਜੀ, ਤਜਿੰਦਰ ਸਿੰਘ ਨੇ ਬਾਬਾ ਜੀ ਤੰਦਰੁਸਤੀਆਂ ਬਖਸ਼ਣੀਆਂ ਬਾਬਾ ਜੀ, ਤਜਿੰਦਰ ਤੇ ਪਰਮਿੰਦਰ ਨੇ ਬਾਬਾ ਜੀ ਪੁੱਤਰ ਦੀ ਦਾਤ ਬਖਸ਼ਣੀ, ਘਰ ਪਰਿਵਾਰ ਚੜ੍ਹਦੀ ਕਲਾ ਕਰਨੀ।
ਪਹਿਲਾਂ ਧੌਲੀਧਾਰ ਸਾਹਿਬ ਅਸਲ ਚ ਆਹ ਧੌਲੀਧਾਰ ਸਾਹਿਬ ਹੈਗਾ, ਸੰਗਤਾਂ ਇੱਥੇ ਨਹਾਉਂਦੀਆਂ ਹੁੰਦੀਆਂ ਸੀ।
ਜੈ ਹੋ ਬਾਬਾ ਜੀ, ਮਿਹਰਾਂ ਕਰਨੀਆਂ ਬਾਬਾ ਜੀ, ਖੁਸ਼ੀਆਂ ਦੀ ਦਾਤ ਬਖਸ਼ਣੀ ਬੱਚਿਆਂ ਨੂੰ ਬਾਬਾ ਜੀ ਤੇ ਘਰ ਪਰਿਵਾਰ ਚੜ੍ਹਦੀ ਕਲਾ ਕਰਨੀ।
ਹੂੰ।
ਬੰਦ ਲਿਖਿਆ ਵੀਡੀਓ ਕਰਾ।
ਹਿੰਦੀ ਆਉਂਦੀ ਨਹੀਂ।
ਜੈ ਹੋ ਬਾਬਾ ਜੀ, ਜੈ ਹੋ ਬਾਬਾ ਜੀ, ਮਿਹਰਾਂ ਕਰਨੀਆਂ ਵਿਕਰਾਂਤ ਨੂੰ ਬਾਬਾ ਜੀ, ਤੰਦਰੁਸਤੀਆਂ ਬਖਸ਼ਣੀਆਂ ਬਾਬਾ ਜੀ, ਘਰ ਪਰਿਵਾਰ ਬਾਬਾ ਜੀ ਚੜ੍ਹਦੀ ਕਲਾ ਕਰਨੀ, ਮਨੋਕਾਮਨਾ ਪੂਰੀਆਂ ਕਰਨੀਆਂ ਬਾਬਾ ਜੀ ਤੇ ਯਾਤਰਾ ਸਫਲ ਕਰਨੀ। ਉਮਰਾਂ ਦੇਣੇ ਬਾਬਾ ਜੀ ਤੇ ਚੜ੍ਹਦੀ ਕਲਾ ਕਰਨੀ ਪਰਿਵਾਰ ਦੀ।
ਬਾਬਾ ਜੀ ਸੇਵਾ ਕਰਨੀ ਬਾਬਾ ਜੀ, ਪੁੱਤਰ ਨੂੰ ਬਾਬਾ ਜੀ, ਪੇਸ਼ ਕੇ ਬੇਟੇ ਪਾਏ ਬਾਬਾ ਜੀ, ਸੇਵਾ ਕਰੋ ਬੱਚਿਆਂ ਦੀ ਬਾਬਾ ਜੀ ਤੇ ਘਰ ਪਰਿਵਾਰ ਬਾਬਾ ਜੀ, ਚੜ੍ਹਦੀਆਂ ਕਲਾ ਕਰੋ, ਮੁੰਡਾ ਕੁੜੀ ਦਾ ਪੂਰਾ ਕਰੋ ਬਾਬਾ ਜੀ, ਜੈ ਕਿਰਪਾ ਕਰੋ।